ਬੀਤੇ ਦਿਨੀਂ ਕਲਕੱਤਾ ਮੈਡੀਕਲ ਕਾਲਜ ਵਿਖੇ ਟਰੇਨੀ ਡਾਕਟਰ ਮੋਮਿਤਾ ਦੇਬਨਾਥ ਦਾ ਸ਼ੋਸ਼ਣ ਅਤੇ ਕਤਲ ਮਾਮਲਾ ਦਿਨੋ ਦਿਨ ਭਖਦਾ ਜਾ ਰਿਹਾ ਹੈ, ਜਿਸ ਦੀ ਵੱਖ ਵੱਖ ਸਕੂਲਾਂ, ਕਾਲਜਾਂ, ਸਰਕਾਰੀ ਅਤੇ ਗੈਰ ਸਰਕਾਰੀ ਡਾਕਟਰਾਂ ਵੱਲੋਂ ਨਿਖੇਧੀ ਕੀਤੀ ਜਾ ਰਹੀ ਹੈ ਅਤੇ ਕਈ ਥਾਵਾਂ ਤੇ ਪੁਤਲਾ ਫੂਕ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਅਤੇ ਅੱਜ ਟੀਚਰ ਯੂਨੀਅਨ ਪੰਜਾਬ ਜ਼ਿਲ੍ਹਾ ਪਟਿਆਲਾ ਵੱਲੋਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਸਜ਼ਾ ਦਿਵਾਉਣ ਲਈ ਕੈਂਡਲ ਰੋਸ ਮਾਰਚ ਕੱਢਿਆ ਗਿਆ। ਇਹ ਕੈਂਡਲ ਰੋਸ ਮਾਰਚ ਬੱਸ ਸਟੈਂਡ ਨਜ਼ਦੀਕ ਸਤੀ ਪਾਰਕ ਤੋਂ ਚੱਲ ਕੇ ਅੰਤ ਵਿੱਚ ਇਹ ਤਹਿਸੀਲ ਪਾਰਕ ਦੇ ਵਿੱਚ ਸਮਾਪਤ ਹੋਇਆ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਪਾਠਕ ਸਾਹਿਬ, ਇਹ ਜਿਹੜਾ ਕਲਕੱਤੇ ਰੇਪ ਕੇਸ ਹੋਇਆ ਇੱਕ doctor ਦੇ ਨਾਲ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ ਹਾਂਜੀ, ਬਹੁਤ ਹੀ ਮਾੜਾ ਹੋਇਆ ਜੀ। ਜਿਵੇਂ ਕਿ ਸਾਡੀ ਭੈਣ ਜਿਹੜੀ ਕਿ ਮਮਤਾ ਕਲਕੱਤੇ ਦੇ ਵਿੱਚ, ਇਹ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਚੀਜ਼ ਉੱਥੇ ਦੀ ਸਰਕਾਰ ਨੂੰ ਕਵਾਂਗੇ ਕਿ ਉਹਨਾਂ ਦੇ ਹੁੰਦੇ ਹੋਏ ਹੁਣ ਤੱਕ ਨਾ ਤਾਂ ਕਿਸੇ ਰੇਪਿਸਟ ਤੇ ਐਕਸ਼ਨ ਹੋਇਆ ਤੇ ਨਾ ਹੀ ਕਿਸੇ ਹੋਰ ਨੇ ਕਿਸੇ ਨੇ ਉਹਨਾਂ ਨੂੰ ਕੁਝ ਕਿਹਾ, ਤੇ ਉਹ ਖੁੱਲ੍ਹੇ ਆਮ ਸਾਰੇ ਉਹ ਕਰ ਰਹੇ ਨੇਗੇ। ਤੇ ਅਸੀਂ ਇੱਕ ਇਹ ਵੀ ਅਪੀਲ ਕਰਾਂਗੇ ਕਿ ਜਿਹੜੇ ਵੀ ਕੋਈ ਵੀ ਸਾਡੀਆਂ ਭੈਣਾਂ ਨੂੰ ਕੋਈ ਵੀ ਬੰਦਾ ਤੰਗ ਕਰਦਾ ਤਾਂ ਅਸੀਂ ਉਹਨਾਂ ਦੇ ਲਈ ਖੜ੍ਹੇ ਹਾਂ। ਮੈਂ ਇੱਥੋਂ ਦਾ ਸਮਾਣਾ ਦਾ ਯੁਵਾ ਮੋਰਚਾ ਪ੍ਰਧਾਨ ਤੇ ਸਭ ਨੂੰ ਇਹੀ ਅਪੀਲ ਕਰਾਂਗਾ, ਮੇਰੀਆਂ ਭੈਣਾਂ ਨੂੰ ਵੀ ਤੇ ਮੇਰੇ ਭਰਾਵਾਂ ਨੂੰ, ਕਿ ਆਪਦੇ ਆਪ ਨੂੰ ਦੇਖ ਕੇ ਤੇ ਆਪਦੇ ਪਰਿਵਾਰਾਂ ਕੰਨੀ ਦੇਖ ਕੇ ਚੱਲੋ। ਤੇ ਜਿਹੜਾ ਕਿ ਅੱਜ ਦਾ ਟਾਈਮ ਬਹੁਤ ਹੀ ਮਾੜਾ ਟਾਈਮ ਚੱਲ ਰਿਹਾ, ਕਿ ਜਿਹੜਾ ਵੀ ਅੱਜ ਕੱਲ੍ਹ ਹੋ ਰਿਹਾ ਬਹੁਤ ਜ਼ਿਆਦਾ ਗਲਤ ਹੋ ਰਿਹਾ ਜੀ।
ਇਹ ਜਿਹੜਾ ਕਾਨੂੰਨ ਆ ਆਪਣੇ ਭਾਰਤ ਦਾ, ਏਡੇ ਵੱਡੇ ਕ੍ਰਾਈਮ ਪਿੱਛੇ ਉਹ ਬਹੁਤ ਹੀ ਮਤਲਬ ਕਿ ਧੀਮੀ ਗਤੀ ਨਾਲ ਕੰਮ ਕਰ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਤਾਂ ਜੀ ਮੈਂ ਪਹਿਲਾਂ ਤਾਂ ਹੀ ਇਹੀ ਗੱਲ ਜਿਵੇਂ ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹ ਕਾਨੂੰਨ ਬਹੁਤ ਹੀ ਮਾੜਾ, ਜਿਵੇਂ ਕਿ ਹੁਣ ਬਾਕੀ ਦੇਸ਼ਾਂ ਦੇ ਵਿੱਚ ਕੀ ਹੁੰਦਾ, ਇੱਕ ਤਰ੍ਹਾਂ ਦੀ ਸਿੱਧੀ ਫਾਂਸੀ ਦੀ ਸਜ਼ਾ ਹੁੰਦੀ ਹੈ। ਤੇ ਮੈਂ ਵੀ ਇਹੀ ਇੱਕ ਸਰਕਾਰ ਨੂੰ ਅਪੀਲ ਕਰੂੰਗਾ ਕਿ ਜਿਹੜਾ ਵੀ ਆਹ ਰੇਪਿਸਟ ਹੈ ਜੀ, ਤੇ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜੀ। ਤੇ ਜਿਵੇਂ ਵੀ ਉਹ ਅੱਜ ਕੱਲ੍ਹ ਕਿ ਉਹਨੂੰ ਇੰਨਾ ਜ਼ਿਆਦਾ ਤੜਫਾਉਣਾ ਚਾਹੀਦਾ ਕਿ ਜਿਹੜਾ ਉਹ ਰੇਪ ਕਰਦਾ, ਜਿਵੇਂ ਉਹ ਕੁੜੀ ਨੂੰ ਤੜਫਾਉਂਦਾ, ਤਾਂ ਉਵੇਂ ਹੀ ਉਹਨੂੰ ਤੜਫਾਉਣਾ ਚਾਹੀਦਾ ਜੀ।
kolkata kand ਹੋਇਆ ਜੀ, ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਬਹੁਤ ਮਾੜੀ ਘਟਨਾ ਵਾਪਰੀ ਹੈ ਜੀ। ਤੁਸੀਂ ਇਹ ਵੇਖੋ ਵੀ ਜਿਹੜਾ ਉੱਥੋਂ ਦਾ ਪ੍ਰਿੰਸੀਪਲ ਸੀਗਾ, ਜਿਹਨੂੰ ਪਤਾ ਲੱਗਦਾ ਇਸ ਘਟਨਾ ਬਾਰੇ, ਪਹਿਲਾਂ ਤਾਂ ਉਹ ਕਹਿੰਦਾ ਹੈ ਵੀ ਇਹ ਬਲਾਤਕਾਰ ਨਹੀਂ ਹੋਇਆ, ਘਰ ਫੋਨ ਕਰਦਾ ਵੀ ਕੁੜੀ ਬਿਮਾਰ ਆ। ਉਸ ਤੋਂ ਬਾਅਦ ਫਿਰ ਉਹ ਫੋਨ ਕਰਦਾ ਵੀ ਕੁੜੀ ਨੇ ਆਤਮ ਹੱਤਿਆ ਕਰ ਲਈ ਹੈ। ਉਸ ਤੋਂ ਬਾਅਦ ਉਹ ਦੇਖੋ ਤੁਸੀਂ, ਉਸ ਦਿਨ ਉਹ ਰਿਜ਼ਾਈਨ ਦੇ ਦਿੰਦਾ, ਅਗਲੇ ਦਿਨ ਉਹਨੂੰ ਉਸ ਸੰਸਥਾ ਦਾ ਪ੍ਰਧਾਨ ਬਣਾ ਲਿਆ ਜਾਂਦਾ। ਦੇਖੋ, ਸਰਕਾਰਾਂ ਦੋਸ਼ੀ ਦੀ ਪੁਸ਼ਤ ਪਨਾਹੀ ਕਰ ਰਹੀਆਂ ਨੇ। ਦੂਜੀ ਗੱਲ ਇਹ ਹੈ ਵੀ ਜਿਹੜੇ ਇਹ ਇੱਕ doctor ਦੀ ਰਿਪੋਰਟ ਆਈ ਹੈ, doctor ਦੀ ਰਿਪੋਰਟ ਦੇ ਮੁਤਾਬਿਕ ਜਿਹੜੀ ਅ, ਲੜਕੀ ਨਾਲ ਬਲਾਤਕਾਰ ਹੋਇਆ ਹੈ, ਉਹਦੇ ਨਾਲ ਇੱਕ ਨਹੀਂ ਕਈ ਜਣਾਂ ਵੱਲੋਂ ਹੋਇਆ, ਕਿਉਂਕਿ ਉਹਦੇ ਵਿੱਚ ਜਿਹੜੇ ਸਪਰਮ ਨੇ ਜਿਹੜੇ ਉਹ ਡੇਢ ਸੌ ਗ੍ਰਾਮ ਦੀ ਮਾਤਰਾ 'ਚ ਮਿਲੇ ਔਰ ਜਿਹੜੇ ਹੈਗੇ ਆ ਬਲਾਤਕਾਰੀ ਵੱਧ ਹੋਏ ਨੇ, ਜਦਕਿ ਬਲਾਤਕਾਰੀ ਇੱਕ ਫੜਿਆ ਸੰਜੀਵ ਰਾਓ ਔਰ ਜਿਹੜੇ ਬਾਕੀ ਦੇ ਨੇ ਉਹ ਹਜੇ ਸਰਕਾਰਾਂ ਦੀ ਪੁਸ਼ਤ ਪਨਾਹੀ 'ਚ ਬੈਠੇ ਨੇ। ਇਸ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਵੀ ਇਹਦਾ ਪਰਦਾ ਫਾਸ਼ ਕਰਕੇ ਔਰ ਜਿਹੜੇ ਬਲਾਤਕਾਰੀ ਨੂੰ ਫਾਂਸੀ ਸਜ਼ਾ ਦੇਣੀ ਜਾਵੇ।
ਇਹ ਜਿਹੜਾ ਭਾਰਤ ਦਾ ਕਾਨੂੰਨ ਹੈ, ਉਹ ਕੋਈ ਦਮਦਾਰ ਕੰਮ ਨਹੀਂ ਕਰ ਰਿਹਾ ਹੈਗਾ ਵੀ ਐਡੀ ਵੱਡੀ ਘਟਨਾ ਹੋ ਗਈ, ਕਿੰਨੇ ਦਿਨ ਬੀਤ ਗਏ, ਹਾਲ ਤੱਕ ਉਹ ਕੋਈ ਕਾਨੂੰਨ ਵੱਲੋਂ ਵੀ ਕੋਈ ਵੀ ਇਹੋ ਜਿਹਾ ਰਿਸਪੌਂਸ ਨਹੀਂ ਮਿਲਿਆ ਵੀ ਜਿਹਦੇ ਨਾਲ ਕਿ ਪਬਲਿਕ ਸਮਝ ਸਕੇ ਵੀ ਹਾਂ ਵੀ ਕੋਈ ਭਾਰਤ ਦਾ ਕਾਨੂੰਨ ਹੈਗਾ।
ਦੇਖੋ, ਅਸੀਂ ਤਾਂ ਭਾਰਤ ਦੇ ਕਾਨੂੰਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਔਰਤਾਂ ਦੀ ਸੁਰੱਖਿਆ ਹੈ, ਉਹ ਸਾਡੀਆਂ ਧੀਆਂ, ਭੈਣਾਂ, ਮਾਵਾਂ ਨੂੰ ਪਹਿਲ ਦਿੱਤੀ ਜਾਵੇ। ਜਿਹੜਾ ਕਾਨੂੰਨ ਆ ਉਹ ਸਖਤ ਬਣਾਇਆ ਜਾਵੇ, ਇਹੋ ਜਿਹੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਤੁਰੰਤ ਦਿੱਤੀ ਜਾਵੇ। ਅੱਵਲ ਤੇ ਇਸ ਤੇ ਕਹਿੰਦੇ ਅੰਗ ਅੰਗ ਕੱਟ ਕੇ ਚੁਰਾਹੇ 'ਚ ਦੱਸਿਆ ਜਾਵੇ ਤਾਂ ਕਿ ਇੰਨੀ ਸਖਤ ਸਜ਼ਾ ਹੋਵੇ, ਅੱਗੇ ਤੋਂ ਬਾਅਦ ਕੋਈ ਵੀ ਦੋਸ਼ੀ ਐਦਾਂ ਦਾ ਕੰਮ ਕਰਨ ਦੀ ਹਿੰਮਤ ਨਾ ਕਰੇ।
ਤੁਸੀਂ ਮੈਡਮ ਇਹ ਕਲਕੱਤੇ ਦੀ ਘਟਨਾ ਬਾਰੇ ਕੀ ਕਹੋਗੇ?
ਕੈਂਡਲ ਦੇ ਦਿਓ। ਇਸ ਸੰਬੰਧੀ ਘਟਨਾ ਬਾਰੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿਹੜਾ ਕਾਨੂੰਨ ਸਰਕਾਰ ਦਾ ਕਾਨੂੰਨੀ ਸਿਸਟਮ ਹੈ, ਲਾ ਐਂਡ ਆਰਡਰ ਹੈ, ਉਹ ਬਹੁਤ ਹੀ ਵਿਗੜ ਚੁੱਕਿਆ। ਉਹਦੇ ਵਿੱਚ ਸੁਧਾਰ ਲਿਆਉਣ ਦੀ ਲੋੜ ਹੈ, ਕਿਉਂਕਿ ਇਹਦੇ ਵਿੱਚ ਇਹ ਗੱਲ ਹੈ ਕਿ ਲੜਕੀਆਂ ਚਾਹੇ ਮਾਂ ਦੀ ਕੁੱਖ ਦੇ ਵਿੱਚ ਹੋਣ, ਚਾਹੇ ਸੱਤ ਅੱਠ ਸਾਲ ਦੀ ਆਸ਼ਿਫਾ ਹੋਵੇ, ਚਾਹੇ ਨਿਰਭਇਆ ਕਾਂਡ ਹੋਵੇ ਤੇ ਚਾਹੇ doctor ਮੋਮਿਤਾ ਹੋਵੇ, ਕਿਸੇ ਵੀ ਸਟੇਜ ਦੇ ਉੱਤੇ ਸੇਫ ਨਹੀਂ ਹੈਗੀਆਂ। ਇੱਥੋਂ ਇਹ ਸ਼ੋਅ ਹੁੰਦਾ ਹੈਗਾ ਕਿ ਜਿਹੜਾ ਸਰਕਾਰ ਨੂੰ ਹੈ, ਸਰਕਾਰ ਨੂੰ ਇਹਦੇ ਸੰਬੰਧੀ ਕਾਨੂੰਨ ਦੇ ਵਿੱਚ ਸਖਤਾਈ ਕਰਨੀ ਚਾਹੀਦੀ ਹੈ ਅਤੇ ਹਰ ਤਰੀਕੇ ਨਾਲ ਲੜਕੀ ਨੂੰ ਸੇਫ ਕਰਨਾ ਚਾਹੀਦਾ ਹੈ, ਤਾਂ ਜੋ ਕਿ ਇਹ ਕਾਂਡ ਨੂੰ ਰੋਕਿਆ ਜਾ ਸਕੇ ਤੇ ਲੜਕੀਆਂ ਸੇਫ ਹੋ ਕੇ ਆਪਣੇ ਮਾਹੌ- ਸਮਾਜ ਦੇ ਵਿੱਚ ਵਿਚਰ ਸਕਣ।
ਦੇਖੋ, ਇਸ ਵਿੱਚ ਇੱਕੋ ਇੱਕ ਵਿਚਾਰੇ ਦੀ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਇਹ। ਇਸ ਦੇ ਪ੍ਰਤੀ ਜਿਹੜੇ ਉਚੇਰੇ ਕਦਮ ਚੁੱਕੇ ਜਾਣੇ। ਸਰਕਾਰ ਵੱਲੋਂ ਇਹੀ ਮੰਗ ਆ, ਸਾਨੂੰ ਸਰਕਾਰ ਨੂੰ ਇਹੀ ਮੰਗ ਆ ਕਿ ਇਨਸਾਫ ਜੋ ਉਹਦੇ ਨਾਲ ਵਾਪਰਿਆ, ਉਸੇ ਤਰ੍ਹਾਂ ਹੀ ਸਜ਼ਾ ਉਸ ਇਨਸਾਨ ਨੂੰ ਦੋਸ਼ੀ ਦਿੱਤੀ ਜਾਵੇ।
ਸਰਕਾਰ ਕੋਈ ਆਪਣਾ ਕਾਨੂੰਨ ਕੋਈ ਲਾਗੂ ਨਹੀਂ ਕਰ ਰਹੀ, ਕੋਈ ਕਾਰਵਾਈ ਨਹੀਂ ਕਰ ਰਹੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਬਹੁਤ ਹੀ ਗਲਤ ਵਿਵਸਥਾ ਸਾਡੀ ਸਰਕਾਰਾਂ ਦੀ। ਇਹ ਜਿਹੜੀ ਪਾਲਿਸੀ ਚੱਲਦੀ ਪਈ ਆ, ਇਹ ਮੇਰੇ ਖਿਆਲ 'ਚ ਬਹੁਤ ਅਣਹੋਣੀ ਘਟਨਾ ਵਾਪਰੀ ਹੈ ਜਿਹੜੀ ਇਸ ਲੜਕੀ ਨਾਲ ਵਾਪਰੀ ਹੈ, doctor ਨਾਲ। ਇਸ ਤਰ੍ਹਾਂ ਇਸ ਤੋਂ ਤਾਂ ਇਹ ਲੱਗਦਾ ਵੀ ਅੱਜ ਦੀ ਘੜੀ 'ਚ ਵੀ ਲੜਕੀ ਜਿਹੜੀ ਸੁਰੱਖਿਅਤ ਨਹੀਂ ਹੈ।